ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਹਰਨੇਕ ਸਿੰਘ ਤੇ ਤੁਸੀਂ ਜੁੜ ਗਏ ਹੋ ਸਾਡੇ ਬਲੌਗ Janagal Ramnagar ਦੇ ਨਾਲ। ਤੇ ਅੱਜ ਅਸੀਂ ਪਹੁੰਚੇ ਹਾਂ ਪਟਿਆਲਾ ਗੁਰਦੁਆਰਾ ਸ਼੍ਰੀ ਮੋਤੀ ਬਾਗ ਜੀ ਵਿਖੇ, ਜਿੱਥੇ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀਆਂ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਦੇ ਸਮਾਗਮ ਦੀ ਸ਼ੁਰੂਆਤ ਹੋ ਚੁੱਕੀ ਹੈ। ਤੇ ਅਸੀਂ ਸਭ ਤੋਂ ਪਹਿਲਾਂ ਨਤਮਸਤਕ ਹੋਵਾਂਗੇ ਇੱਥੇ, ਤੇ ਉਸ ਤੋਂ ਬਾਅਦ ਸੰਗਤੀ ਰੂਪ ਦੇ ਨਾਲ ਸੰਗਤ ਦੇ ਨਾਲ ਅਸੀਂ ਘੜਾਮ, ਜਿੱਥੇ ਗੁਰੂ ਤੇਗ ਬਹਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਸਿੱਖ ਸਿੱਖ ਸੇਵਕ ਬਾਬਾ ਭੀਖਮ ਸ਼ਾਹ ਜੀ ਸੀਗੇ, ਉੱਥੋਂ ਅਸੀਂ ਦਰਸ਼ਨ ਕਰਨੇ ਹਨ। ਤੇ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਨਾਨਕਾ ਪਿੰਡ ਹੈ ਜੋ ਘੜਾਮ, ਉੱਥੋਂ ਮਾਤਾ ਕੌਸ਼ੱਲਿਆ ਜੀ ਹੋਏ ਹਨ, ਉਸ ਅਸਥਾਨ ਦੇ ਵੀ ਅਸੀਂ ਦਰਸ਼ਨ ਕਰਨੇ ਹਾਂ। ਤੇ ਤੁਸੀਂ ਜੁੜੇ ਰਹੋ ਸਾਡੇ ਬਲੌਗ ਦੇ ਨਾਲ। ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਮੋਤੀ ਬਾਗ ਸਾਹਿਬ ਦੇ, ਤੇ ਉੱਥੋਂ ਦਰਸ਼ਨ ਕਰਨ ਉਪਰੰਤ ਆਪਾਂ ਚੱਲਾਂਗੇ ਘੜਾਮ ਲਈ, ਜਿੱਥੇ ਅਸੀਂ ਦਰਸ਼ਨ ਕਰਾਂਗੇ ਬਾਬਾ ਭੀਖਮ ਸ਼ਾਹ ਜੀ ਦੇ ਅਸਥਾਨ ਦੇ ਤੇ ਮਾਤਾ ਕੌਸ਼ੱਲਿਆ ਜੀ ਦੇ ਅਸਥਾਨ ਦੇ। ਤੇ ਸੰਗਤ ਦੇ ਰੂਪ ਵਿੱਚ ਚਲੋ ਜੀ ਪਹਿਲਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਮੋਤੀ ਬਾਗ ਸਾਹਿਬ ਦੇ। ਸਾਡੇ ਨਾਲ ਅੱਜ ਮੇਰਾ ਸਾਰਾ ਪਰਿਵਾਰ ਹੈ ਤੇ ਗਿੰਨੂ ਹੈ, ਉਧਰ ਬਿੰਨੂ ਹੈ। ਤੇ ਪਹੁੰਚ ਗਏ ਜੀ ਗੁਰਦੁਆਰਾ ਮੋਤੀ ਬਾਗ ਸਾਹਿਬ। ਇਹ ਦਰਸ਼ਨੀ ਗੇਟ ਹੈ ਜੀ, ਦਰਸ਼ਨ ਕਰੋ। ਤੇ ਸੰਗਤ ਦਾ ਰਸ਼ ਦੇਖੋ ਠਾਠਾ ਮਾਰਦਾ। ਇੱਧਰ ਠੰਡਿਆਂ ਦਾ ਲੰਗਰ ਚੱਲ ਰਿਹਾ ਹੈ ਤੇ ਅੰਦਰ ਦੀਵਾਨ ਚੱਲ ਰਿਹਾ ਹੈ। ਦੇਖੋ ਜੀ ਗੁਰਦੁਆਰਾ ਮੋਤੀ ਬਾਗ ਸਾਹਿਬ, ਜਿਹੜਾ ਕਿ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਇੱਥੇ ਗੁਰੂ ਸਾਹਿਬ ਬਾਗ ਦੇ ਵਿੱਚ ਬਿਰਾਜਮਾਨ ਰਹੇ ਸੀ ਤੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਬਣਿਆ ਹੋਇਆ ਹੈ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।
ਲਗਾਤਾਰ ਦੋ ਮਹੀਨੇ ਉਹਨਾਂ ਸਾਰੀਆਂ ਸਟੇਟਾਂ ਜਾਣਗੇ, ਜਿਹਦੇ ਵਿੱਚ ਜੇ ਜਰਨੈਲ ਸਿੰਘ ਕਰਤਾਰਪੁਰ, ਹਰਿੰਦਰ ਸਿੰਘ, ਚਲੋ ਆ ਜਾ ਕਿਹਾ ਤਾਂ ਸੀ ਵੀ ਇੱਧਰ ਨੂੰ ਆ ਜਾਓ, ਪਰ ਕਈ ਵਾਰੀ ਆਪ ਨੂੰ ਐਵੇਂ ਨਹੀਂ ਸੁਨੇਹਾ ਚੱਲ ਜਾਂਦਾ, ਇਦਾਂ ਦੇ ਆਪਾਂ ਨਾ ਕਰੀਏ।
ਤਿਆਰੀਆਂ ਬਹੁਤ ਵਧੀਆ ਕਰੀਆਂ ਹੋਈਆਂ ਨੇ।
ਤੁਹਾਡੀ ਆ ਇਹ ਅਸੀਂ।
ਹਾਂਜੀ, ਗੁਰਦੁਆਰਾ ਮੋਤੀ ਬਾਗ ਸਾਹਿਬ ਅਸੀਂ ਦਰਸ਼ਨ ਕਰ ਆਏ ਹਾਂ ਜੀ, ਤੇ ਹੁਣ ਬੱਸ ਚੱਲੀ ਹੈ ਘੜਾਮ ਸਾਹਿਬ ਦੀ ਯਾਤਰਾ ਦੇ ਲਈ। ਬੱਸ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਜੀ, ਸੰਗਤ ਬੈਠੀ ਹੈ ਆ, ਮਨਕੀਰਤ ਤੇ ਹਰਕੀਰਤ ਬੈਠੇ ਦੋਨੋਂ।
ਸਤਿਨਾਮ
ਵਾਹਿਗੁਰੂ। ਸਤ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਪ ਆਪਣੀ ਬੂਝ ਉਚਾਰੇ, ਰਹਿਤ ਨਿਰਾਲਮ ਜਾਣਤ ਬੇਦ ਭੇਦ ਅਰੇ। ਮਹਾ ਮੂੜ ਕਛ ਭੇਦ ਨ ਜਾਣਤ, ਨਿਰੰਕਾਰ ਕਾ ਚੀਨਤ ਨਹੀਂ ਭਿਵ।
ਇਤਿਹਾਸ ਇਹ ਹੈ, ਪੀਰ ਭੀਖਮ ਸ਼ਾਹ ਜੀ ਜਦੋਂ ਭਗਤੀ ਕਰ ਰਹੇ ਸੀਗੇ ਤਾਂ ਉਹਨਾਂ ਨੂੰ ਪਤਾ ਲੱਗਿਆ ਸੀਗਾ ਵੀ ਪਰਮਾਤਮਾ ਦਾ ਜਨਮ ਹੋ ਚੁੱਕਾ ਧਰਤੀ ਤੇ। ਉਹਨਾਂ ਦੇ ਮਨ 'ਚ ਖਿਆਲ ਆਇਆ ਪਰ ਪਰਮਾਤਮਾ ਆ ਚੁੱਕਾ, ਪਰ ਉਹ ਕਿਸੇ ਹੋਰ ਦੇ ਘਰ ਆਇਆ, ਕਿਸੇ ਹੋਰ ਧਰਮ ਦੇ ਵਿਚਕਾਰ ਆਇਆ। ਤਾਂ ਉਹਨਾਂ ਦਾ ਇਸ਼ਾਰਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਪਟਨਾ ਸਾਹਿਬ ਵਿਖੇ ਧਰਤੀ ਤੇ ਆਪਣਾ ਆ ਚੁੱਕੇ ਆ। ਤਕਰੀਬਨ ਮਹੀਨੇ ਕੁ ਬਾਅਦ ਉਹ ਆਪਣੇ ਮੁਰੀਦਾਂ ਦੇ ਨਾਲ ਪਟਨਾ ਸਾਹਿਬ ਜਾਂਦੇ ਆ। ਗੁਰੂ ਤੇਗ ਬਹਾਦਰ ਸਾਹਿਬ ਉੱਥੇ ਨਹੀਂ ਸੀਗੇ। ਬਾਬਾ ਕਿਰਪਾਲ ਦਾਸ ਜੀ ਨੂੰ ਬੇਨਤੀ ਕਰਦੇ ਆ ਕਿ ਮਹਾਰਾਜ, ਮੈਂ ਉਹਨਾਂ ਦੇ ਬਾਲ ਰੂਪ ਦੇ ਦਰਸ਼ਨ ਕਰਨੇ ਆ। ਆਪਣੇ ਨਾਲ ਦੋ ਕੁੱਜੀਆਂ ਲੈ ਕੇ ਆਏ ਸੀਗੇ ਵੀ ਜੇ ਦੋ ਕੁੱਜੀਆਂ ਦੇ ਰੱਖਣਗੇ ਤਾਂ ਉਹ ਸਾਂਝੇ ਪੀਰ ਹੈ, ਜੇ ਇੱਕ ਦੇ ਰੱਖਣਗੇ ਤਾਂ ਉਹ ਹਿੰਦੂਆਂ ਦੇ ਪੀਰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਾਲ ਰੂਪ ਦੇ ਵਿਚਕਾਰ ਹੀ ਦੋ ਕੁੱਜੀਆਂ ਦੇ ਹੱਥ ਰੱਖਤਾ ਸੀ ਤੇ ਉਹਨਾਂ ਨੇ ਕਿਹਾ ਸੀ ਇਹ ਸਰਬ ਸਾਂਝੇ ਗੁਰੂ ਆ। ਉਸ ਤੋਂ ਬਾਅਦ ਪੀਰ ਜੀ ਵਾਪਸ ਆ ਜਾਂਦੇ ਆ। ਜਿਸ ਸਥਾਨ ਤੇ ਜਾ ਰਹੇ ਆ, ਇੱਥੇ ਪੀਰ ਜੀ ਨੇ ਭਗਤੀ ਵੀ ਇੱਥੇ ਹੀ ਕੀਤੀ ਹੈ। ਜਦੋਂ ਅੰਤਮ ਸਮਾਂ ਆਉਂਦਾ ਹੈ, ਤਾਂ ਪੀਰ ਜੀ ਮਨ 'ਚ ਅਰਦਾਸ ਕਰਦੇ ਆ। ਅਰਦਾਸ ਦੀ ਕੀ ਭਾਵਨਾ ਸੀ ਵੀ ਮਹਾਰਾਜ, ਮੈਂ ਨਹੀਂ ਆ ਸਕਦਾ, ਤੁਸੀਂ ਆ ਕੇ ਮੈਨੂੰ ਦਰਸ਼ਨ ਦਿਓ। ਇੱਥੋਂ ਮੱਥਾ ਟੇਕਣ ਤੋਂ ਬਾਅਦ ਆਪਾਂ ਉਸ ਸਥਾਨ ਤੇ ਜਾਵਾਂਗੇ ਜਿੱਥੇ ਗੁਰੂ ਸਾਹਿਬ ਪੀਰ ਜੀ ਨੂੰ ਮਿਲਣ ਆਉਂਦੇ ਆ। ਉਹੀ ਸਥਾਨ ਹੈ ਤ੍ਰੇਤਾ ਯੁੱਗ ਦਾ, ਜਿੱਥੇ ਭਗਵਾਨ ਰਾਮ ਦੇ ਪਿਤਾ ਦਸ਼ਰਥ ਦਾ ਵਿਆਹ ਹੋਇਆ ਸੀ। ਉਹ ਬਾਉਲੀ ਸਾਹਿਬ ਅੱਜ ਵੀ ਮੌਜੂਦ ਹੈ। ਜਿਹਨੇ ਜਲ ਜਾਣਾ ਹੋਇਆ ਜਲ ਜਾ ਸਕਦਾ, ਇਸ਼ਨਾਨ ਕਰਨਾ ਹੋਇਆ ਇਸ਼ਨਾਨ ਕਰ ਸਕਦਾ। ਦੋਨਾਂ ਗੁਰਦੁਆਰਾ ਸਾਹਿਬਾਨ ਤੇ ਜਿੰਨਾ ਸਮਾਂ ਦਿੱਤਾ ਜਾਏਗਾ ਉਨੇ 'ਚ ਸਭ ਨੇ ਵਾਪਸੀ ਆਉਣਾ, ਕਿਉਂਕਿ ਮੈਂ ਕਈਆਂ ਨੂੰ ਨਹੀਂ ਜਾਣਦਾ ਹੈਗਾ, ਕਈ ਮੈਨੂੰ ਨਹੀਂ ਜਾਣਦੇ। ਉੱਥੇ ਫੋਨ ਨੰਬਰ ਵੀ ਨਹੀਂ ਮਿਲਦੇ, ਫੋਨ ਨਹੀਂ ਮਿਲਦੇ ਹੈਗੇ। ਤੇ ਕੋਸ਼ਿਸ਼ ਕਰਨਾ ਸਾਰੇ ਇਕੱਠੇ ਹੀ ਰਹਿਣਾ। ਜਿੰਨਾ ਮਹਾਂਪੁਰਸ਼ਾਂ ਦੇ ਜਾ ਰਹੇ ਆ ਉਹ ਬਹੁਤ ਉੱਚ ਕੋਟੀ ਦੇ ਹੈ। ਜੇ ਕੁਝ ਪੁੱਛਣਾ ਕਰਨਾ ਕਿਸੇ ਨੇ ਆਪਣੇ ਬਾਰੇ, ਆਪਣੇ ਪਰਿਵਾਰ ਬਾਰੇ ਪੁੱਛਣਾ ਤਾਂ ਜੇ ਮੰਨਣਾ, ਨਹੀਂ ਤਾਂ ਇਵੇਂ ਨਾ ਪੁੱਛਣਾ ਕੁਝ ਨਹੀਂ। ਮੱਥਾ ਟੇਕਣਾ, ਲੰਗਰ ਪ੍ਰਸ਼ਾਦਾ ਸਭ ਦੇ ਲਈ ਤਿਆਰ ਹੈ ਆਪਣੀ ਸ਼ਰਧਾ ਦੇ ਨਾਲ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਜੀ ਧੰਨ ਧੰਨ ਪੀਰ ਭੀਖਮ ਸ਼ਾਹ ਮੀਰਾ ਜੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਉਹਨਾਂ ਦੇ ਸਥਾਨ 'ਤੇ। ਇਹ ਗੇਟ 'ਤੇ ਪਹੁੰਚ ਗਏ ਹਾਂ, ਸਾਰੀ ਸੰਗਤ ਪਹੁੰਚ ਗਈ ਹੈ ਨਾਲ, ਤੇ ਥੋੜ੍ਹੀ ਦੇਰ ਤੱਕ ਆਪਾਂ ਦਰਸ਼ਨ ਕਰਾਂਗੇ ਜੀ।
ਹਾਂਜੀ, ਅਸੀਂ ਪਹੁੰਚ ਗਏ ਹਾਂ ਜੀ ਘੜਾਮ ਵਿਖੇ, ਜਿੱਥੇ ਸਾਈਂ ਪੀਰ ਭੀਖਮ ਸ਼ਾਹ ਜੀ ਦਾ ਸਥਾਨ ਹੈ। ਤੇ ਮੇਰੇ ਪਿੱਛੇ ਤੁਸੀਂ ਗੇਟ ਦੇਖ ਰਹੇ ਹੋਵੋਗੇ ਸਾਈਂ ਜੀ ਦਾ, ਤੇ ਅਸੀਂ ਦਰਸ਼ਨ ਕਰਦੇ ਹਾਂ ਜੀ ਘੜਾਮ ਵਿਖੇ ਸਾਈਂ ਭੀਖਮ ਸ਼ਾਹ ਜੀ ਦੇ ਸਥਾਨ ਦੇ, ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਡੇ ਨਾਲ ਜੁੜੇ ਰਹੋਗੇ ਜੀ। ਇਹ ਦਰਸ਼ਨੀ ਗੇਟ ਹੈ ਜੀ। ਇਹ ਬੱਸ ਹੈ ਜਿਸ ਰਾਹੀਂ ਅਸੀਂ ਸੰਗਤੀ ਰੂਪ 'ਚ ਉਰੇ ਪਹੁੰਚੇ ਹਾਂ। ਹਾਂਜੀ, ਕਰੋ ਜੀ ਦਰਸ਼ਨ ਸਾਈਂ ਪੀਰ ਭੀਖਮ ਸ਼ਾਹ ਜੀ ਦੇ ਸਥਾਨ ਦੇ। ਇਹ ਸਰਬ ਸਾਂਝਾ ਸਥਾਨ ਹੈ। ਤੁਸੀਂ ਦੇਖ ਰਹੇ ਹੋਵੋਗੇ ਜਿੱਥੇ ਪੀਰ ਜੀ ਦੀ ਮਜ਼ਾਰ ਬਣੀ ਹੋਈ ਹੈ, ਉੱਥੇ ਨਾਲ ਦੀ ਨਾਲ ਇਸ ਪਾਸੇ ਨਿਸ਼ਾਨ ਸਾਹਿਬ ਵੀ ਝੂਲ ਰਿਹਾ ਹੈ, ਆਹ ਦੇਖੋ। ਤੇ ਆ ਇੱਧਰਲੇ ਪਾਸੇ ਸਾਈਂ ਜੀ ਦੀ ਮਜ਼ਾਰ ਹੈ। ਇਹ ਸਰਬ ਸਾਂਝਾ ਸਥਾਨ ਹੈ ਜੀ, ਜਿੱਥੇ ਸਾਈਂ ਭੀਖਮ ਸ਼ਾਹ ਜੀ ਦਾ ਤਪ ਸਥਾਨ ਹੈ, ਤੇ ਅਸੀਂ ਦਰਸ਼ਨ ਕਰ ਰਹੇ ਹਾਂ, ਆਪ ਜੀ ਵੀ ਦਰਸ਼ਨ ਕਰੋ। ਤੇ ਬਾਹਰ ਇੱਧਰ ਸੰਗਤ ਜੋ ਚੜ੍ਹਾਵਾ ਚੜ੍ਹਾਉਣ ਲਈ ਤੇਲ ਵਗੈਰਾ ਲੈਣਾ ਹੈ, ਕੋਈ ਹੋਰ ਪ੍ਰਸ਼ਾਦ ਲੈਣਾ ਹੈ, ਉਹ ਲੈ ਰਹੀ ਹੈ ਜੀ। ਤੇ ਜੋ ਮੌਜੂਦਾ ਗੱਦੀ ਨਸ਼ੀਨ ਹਨ ਬੀਬੀ ਜੀ, ਉਹਨਾਂ ਦੇ ਵੀ ਆਪਾਂ ਦਰਸ਼ਨ ਕਰਾਂਗੇ। ਸੋ ਇੱਥੇ ਇਹ ਸਮਾਨ ਮਿਲ ਰਿਹਾ ਜੀ ਸਾਰਾ। ਹਾਂਜੀ, ਠੀਕ ਹੈ ਜੀ।
ਉਹਨਾਂ ਨੇ ਰੋਕ ਲਿਆ ਜਿਹੜੇ ਲੈ ਕੇ ਆਏ ਆ ਬਸ।
नहीं कर पापा एक दिवस पापा एक बार नीचे तो करो पापा।
ਦੱਸੂਗਾ। ਇਹਨੂੰ ਮੱਥਾ ਟੇਕ ਕੇ ਨਾ ਉਹ ਅੱਗੇ ਚਲਾ ਜਾਈਂ, ਅੱਗੇ ਤੇ ਬਣਾਵਾਂਗੇ ਵੀਡੀਓ।
हाँ क्या? कहाँ क्या?
ਇਹ ਅਸਥਾਨ ਦੇਖੋ ਜੀ, ਸਰਬ ਸਾਂਝਾ ਸਥਾਨ ਹੈ। ਇੱਥੇ ਚਾਰੇ ਧਰਮਾਂ ਦੇ ਧਾਰਮਿਕ ਸਥਾਨ ਬਣੇ ਹੋਏ ਹੈ, ਜਿੱਥੇ ਮਸਜਿਦ ਹੈ, ਦਰਗਾਹ ਸ਼ਰੀਫ ਹੈ, ਗੁਰਦੁਆਰਾ ਸਾਹਿਬ ਹੈ ਅਤੇ ਉੱਥੇ ਨਾਲ ਦੀ ਨਾਲ ਇਹ ਸ਼੍ਰੀ ਰਾਮਚੰਦਰ ਜੀ ਮਹਾਰਾਜ ਜੀ ਦਾ ਮੰਦਰ ਵੀ ਬਣਿਆ ਹੋਇਆ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ ਜੀ। ਆਹ ਮੰਦਰ ਬਣਿਆ ਹੋਇਆ ਜੀ, ਕਰੋ ਜੀ ਦਰਸ਼ਨ। ਇਹ ਮੰਦਰ ਬਣਿਆ ਹੋਇਆ ਜੀ, ਤਾਂ ਹੀ ਕਰਕੇ ਇਸ ਸਥਾਨ ਨੂੰ ਸਰਬ ਸਾਂਝਾ ਸਥਾਨ ਦਾ ਦਰਜਾ ਦਿੱਤਾ ਗਿਆ ਹੈ ਜੀ। ਆਹ ਨਿਸ਼ਾਨ ਸਾਹਿਬ ਝੂਲ ਰਹੇ ਆ ਜੀ। ਆਹ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਜਦ ਸਾਈਂ ਭੀਖਣ ਸ਼ਾਹ ਜੀ ਨੇ ਅੰਤਮ ਸਮਾਂ ਆਇਆ ਸੀ, ਉਸ ਸਮੇਂ ਮਿਲਾਪ ਦੀ ਤਸਵੀਰ ਹੈ ਅਤੇ ਨਾਲ ਹੀ ਬਾਉਲੀ ਸਾਹਿਬ ਹੈ। ਆਹ ਇੱਧਰ ਬਾਉਲੀ ਸਾਹਿਬ ਬਣੀ ਹੋਈ ਹੈ, ਉਸ ਸਮੇਂ ਦੀ ਤਸਵੀਰ ਬਣੀ ਹੋਈ ਹੈ ਜੀ। ਆਹ ਨਿਸ਼ਾਨ ਸਾਹਿਬ ਝੂਲ ਰਹੇ ਆ ਜੀ।
ਮਸਜਿਦ ਵੀ ਹੈਗੀ ਆ।
ਹੂੰ ਹੂੰ ਹੂੰ
ਚੜਾਇਓ ਉੱਪਰ ਉਹਨਾਂ ਨਾਲ।
ਵਾਹਿ ਸ਼੍ਰੀ ਵਾਹਿ। ਇਹ ਦੋਲੇ ਸ਼ਾਹ ਜੀ ਦੀ ਮਜ਼ਾਰ ਹੈ ਜਿਹੜੇ ਆਪ ਦਰਸ਼ਨ ਕਰ ਰਹੇ ਹੋ ਇਸ ਸਮੇਂ। ਸੰਗਤ ਲੰਗਰ ਛਕਣ ਲਈ ਗਈ ਹੋਈ ਹੈ ਜੀ ਤੇ ਆਪਾਂ ਵੀ ਚੱਲਦੇ ਹਾਂ ਲੰਗਰ ਛਕਣ। ਇਹ ਲੰਗਰ ਸਥਾਨ ਹੈ ਜੀ। ਇੱਧਰ ਸੰਗਤ ਦੇਖੋ ਜੀ, ਕਿੱਡਾ ਵੱਡਾ ਲੰਗਰ ਦਾ ਸਥਾਨ ਬਣਾਇਆ ਹੋਇਆ ਹੈਗਾ। ਇਹ ਵਿੱਚ ਕੋਈ ਕੰਸਟਰਕਸ਼ਨ ਚੱਲ ਰਹੀ ਹੈ ਹਲੇ। ਗਿੰਨੂ ਸਾਡੇ ਨਾਲ ਹੈ ਜੀ। ਆਹ ਦੇਖੋ ਜੀ, ਲੰਗਰ ਚੱਲ ਰਿਹਾ। ਆਹ ਸਥਾਨ ਤਿਆਰ ਹੋ ਰਿਹਾ ਜੀ ਸਾਈਂ ਭੀਖਮ ਸ਼ਾਹ ਜੀ ਦਾ। ਬਹੁਤ ਹੀ ਸੁੰਦਰ ਬਿਲਡਿੰਗ ਬਣ ਰਹੀ ਹੈ ਜੀ। ਆਹ ਦੇਖੋ ਜੀ, ਜਲੇਬੀਆਂ, ਲੰਗਰ ਅਟੁੱਟ ਭੰਡਾਰੇ ਵਰਤ ਰਹੇ ਆ ਜੀ। ਇੱਧਰ ਆ ਜਾਓ ਬਰਤਨ ਇੱਧਰ। ਆਹ ਦੇਖੋ ਜੀ, ਸੰਗਤ ਲੰਗਰ ਛਕ ਰਹੀ ਹੈ। ਵਾਹਿਗੁਰੂ। ਸੰਗਤ ਨੇ ਲੰਗਰ ਛਕ ਲਿਆ ਜੀ ਤੇ ਹੁਣ ਸਿਮਰਨ ਹੋ ਰਿਹਾ ਹੈ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕੀ ਫਤਿਹ, ਜੀ ਕੀ ਫਤਿਹ। ਸੰਗਤ ਲੰਗਰ ਛਕ ਕੇ ਬਾਹਰ ਆ ਗਈ ਹੈ ਜੀ। ਹੁਣ ਅਸਥਾਨ ਦੂਜੇ ਸਥਾਨ ਹੈ ਜੋ ਉੱਥੇ, ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਕਰੋ ਜੀ ਸਥਾਨ ਦੇ ਦਰਸ਼ਨ। ਇਹ ਤਪ ਸਥਾਨ ਹੈ ਸਾਈਂ ਭੀਖਮ ਸ਼ਾਹ ਜੀ ਦਾ।
ਇਹ ਪੁਰਾਣਾ ਸਟਰਕਚਰ ਹੈ ਸਾਰਾ। ਹੂੰ ਇਹ ਉਹ ਤਸਵੀਰ ਹੈ ਜੀ, ਇਤਿਹਾਸਕ ਤਸਵੀਰ, ਜਦੋਂ ਸਾਈਂ ਭੀਖਮ ਸ਼ਾਹ ਜੀ ਦੋ ਕੁੱਜੀਆਂ ਲੈ ਕੇ ਪਹੁੰਚੇ ਸੀ, ਜਿਸ 'ਤੇ ਦਸਵੇਂ ਪਾਤਸ਼ਾਹ ਨੇ ਦੋਨੇ ਹੱਥ ਰੱਖਤੇ ਸੀ।
ਬਾਰਾਂ ਸਾਲ ਇੱਥੇ ਭਗਤੀ ਕੀਤੀ ਸੀ ਪੀਰ ਜੀ ਨੇ, ਬਾਰਾਂ ਸਾਲ ਪੀਰ ਜੀ ਨੇ ਇੱਥੇ ਭਗਤੀ ਕੀਤੀ ਸੀ ਤੇ ਬੋਲੀ ਉਸ ਤੇ ਲੱਗੀ।
ਇਹ ਹੈ ਜੀ ਉਹ ਪੁਰਾਤਨ ਬਾਉਲੀ, ਜਿੱਥੇ ਸਾਈਂ ਭੀਖਮ ਸ਼ਾਹ ਜੀ ਨੇ ਬਾਰਾਂ ਸਾਲ ਤਪੱਸਿਆ ਕੀਤੀ ਸੀ। ਕਰੋ ਜੀ ਦਰਸ਼ਨ ਉਸ ਸਥਾਨ ਦੇ, ਬਾਉਲੀ ਸਾਹਿਬ ਦੇ।
ਇੱਧਰ ਅੰਦਰ ਮੱਥਾ ਟੇਕੋ ਜੀ, ਫਿਰ ਉਸ ਤੋਂ ਬਾਅਦ ਸਾਹਮਣੇ ਮੰਦਿਰ ਤੇ ਗੁਰਦੁਆਰਾ ਸਾਹਿਬ।
ਪਾਣੀ ਆਇਆ ਤਾਂ ਜ਼ਿਆਦਾ
ਹੂੰ
ਵੀ।
ਚੰਨ ਸੰਤੋ।
ਇਹ ਬੰਦੇ ਨੇ ਆਪਣਾ ਚੈਨਲ ਪੰਜ ਛੇ ਸਾਲ ਪਹਿਲਾਂ ਬੰਦ ਜਦ ਆਪਾਂ ਆਏ ਤੇ ਲਾਈਟਾਂ ਲੂਟਾਂ ਬੰਦ ਤੀਆਂ ਹਨਾ। ਨੋ ਮਾਰੇ ਮੈਨੇ ਪੈਰ ਪਾ।
ਮੈਨੂੰ ਉੱਪਰ ਤੇ ਕਿੰਨੀ ਪੁਰਾਣੀ ਹੈ, ਬਹੁਤ ਪੁਰਾਤਨ ਸਥਾਨ ਹੈ ਜੀ। ਤੇ ਸਾਈਂ ਭੀਖਮ ਸ਼ਾਹ ਜੀ ਨਾਲ ਇਹ ਉਹਨਾਂ ਦੀ ਬੰਦਗੀ ਦਾ ਤਪ ਸਥਾਨ ਹੈ ਜੀ ਸਾਈਂ ਭੀਖਮ ਸ਼ਾਹ ਜੀ ਦਾ। ਤੇ ਇੱਥੇ ਬੈਠ ਕੇ ਉਹ ਆਪਣੇ ਖੁਦਾ ਨੂੰ ਯਾਦ ਕਰਦੇ ਹੁੰਦੇ ਸੀ ਤੇ ਇੱਥੇ ਹੀ ਬੈਠ ਕੇ ਉਹਨਾਂ ਨੂੰ ਗਿਆਨ ਹੋਇਆ ਸੀ ਕਿ ਜਿਸ ਖੁਦਾ ਦੀ ਮੈਂ ਬੰਦਗੀ ਕਰ ਰਿਹਾ ਹਾਂ, ਉਹ ਖੁਦਾ ਦਾ ਨੂਰ ਪਟਨਾ ਸਾਹਿਬ ਵਿਖੇ ਪ੍ਰਗਟ ਹੋ ਗਿਆ ਹੈ, ਜਿੱਥੋਂ ਕਿ ਉਹ ਆਪਣੀ ਚਾਲੇ ਪਟਨਾ ਸਾਹਿਬ ਦੇ ਲਈ ਪਾ ਦਿੰਦੇ ਹਨ, ਜਿੱਥੇ ਦਸਵੇਂ ਪਾਤਸ਼ਾਹ ਦੇ ਬਾਲ ਰੂਪ ਦੇ ਦਰਸ਼ਨ ਕਰਦੇ ਹਨ ਤੇ ਮਾਮਾ ਕਿਰਪਾਲ ਜੀ ਉਹਨਾਂ ਨੂੰ ਦਰਸ਼ਨ ਕਰਾਉਂਦੇ ਹਨ। ਇਹ ਦੇਖੋ ਜੀ, ਕੁੱਜੇ ਬਣੇ ਹੋਏ ਆ। ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਦੀ ਬਿਲਡਿੰਗ ਨਜ਼ਰ ਆ ਰਹੀ ਹੈ ਇੱਥੋਂ। ਇਹ ਹੈ ਜੀ ਮਸਜਿਦ, ਜਿੱਥੇ ਨਮਾਜ਼ ਪੜ੍ਹੀ ਜਾਂਦੀ ਹੈ ਬੈਠ ਕੇ। ਇਹ ਮਸਜਿਦ ਹੈ ਪੁੱਤ, ਉਰੇ ਨਮਾਜ਼ ਪੜ੍ਹਦੇ ਆ ਬੈਠ ਕੇ।
ਦਿਨ ਮੈਂ ਪੰਜ ਵਾਰ ਪੜ੍ਹੀ ਹਾਂ ਹਨਾ, ਦਿਨ ਮੈਂ ਪੰਜ ਵਾਰ ਪੜ੍ਹੀ।
ਹੂੰ ਹਾਂ, ਇਹ ਜਿਹੜੇ ਨਮਾਜ਼ਾਂ, ਪੰਜ ਨਮਾਜ਼ਾਂ ਗੀਆਂ ਮੁਸਲਮਾਨਾਂ ਦੀਆਂ। ਫਜ਼ਰ ਦੀ ਨਮਾਜ਼ ਸਾਢੇ ਚਾਰ ਵਜੇ ਪੜ੍ਹੀ ਜਾਂਦੀ ਹੈ, ਉਸ ਤੋਂ ਬਾਅਦ ਜ਼ੋਹਰ ਦੀ ਨਮਾਜ਼ ਹੈ ਪੌਣੇ ਦੋ, ਫਿਰ ਅਸਰ ਦੀ ਨਮਾਜ਼ ਸਾਢੇ ਪੰਜ, ਫਿਰ ਮਗਰਿਬ ਦੀ ਨਮਾਜ਼ ਸੱਤ ਚਾਲੀ, ਫਿਰ ਈਸ਼ਾ ਦੀ ਨਮਾਜ਼ ਨੌ ਪੰਦਰਾਂ।
ਖੁਤਬਾ ਜ਼ੁੰਮਾ ਦੋ ਵਜੇ, ਤੁਲਾ ਅਫਤਾਬ ਪੰਜ ਵੀਹ, ਵਕਤ ਜਵਾਲ ਬਾਰਾਂ ਅਠਾਈ, ਗੁਰੂਬ ਅਫਤਾਬ ਸੱਤ ਪੈਂਤੀ। ਇਹ ਦੇਖੋ ਜੀ, ਸਰਬ ਸਾਂਝਾ ਸਥਾਨ ਹੈ। ਮਸਜਿਦ ਦੇ ਆਪਾਂ ਦਰਸ਼ਨ ਕਰੇ ਆ। ਆਪਾਂ ਪਹਿਲਾਂ ਦਰਸ਼ਨ ਕਰਕੇ ਆਏ ਸੀ ਰਾਮ ਜੀ ਦੇ ਮੰਦਿਰ ਦੇ।
ਇਹ ਸਾਹਮਣੇ ਜਿਹੜੀਆਂ ਪੌੜੀਆਂ ਹੈਗੀਆਂ, ਇਹ ਮੰਨਿਆ ਜਾਂਦਾ ਸਵਰਗ ਦੀਆਂ ਪੌੜੀਆਂ।
ਆਹ ਦੇਖੋ ਜੀ, ਹੁਣ ਪਹੁੰਚੇ ਹਾਂ ਗੁਰਦੁਆਰਾ ਸਾਹਿਬ ਵਿਖੇ। ਇਹ ਸੀ ਜੀ ਇਹ ਪਾਵਨ ਪਵਿੱਤਰ ਸਥਾਨ ਸਾਈਂ ਭੀਖਣ ਸ਼ਾਹ ਜੀ ਦਾ, ਜਿੱਥੇ ਸੰਗਤਾਂ ਦਰਸ਼ਨ ਕਰਕੇ ਵਾਪਸ ਆ ਗਈਆਂ ਹਨ ਜੀ। ਤੇ ਸਰਬ ਸਾਂਝਾ ਸਥਾਨ ਹੈ ਜੀ, ਮੰਦਰ, ਮਸਜਿਦ, ਗੁਰਦੁਆਰਾ ਤੇ ਸਾਰਾ ਕੁਛ ਹੀ। ਤੇ ਇਹ ਬਾਹਰ ਦਾ ਨਜ਼ਾਰਾ ਹੈ ਜੀ।
ਮੈਂ ਕਿਰਪਾ ਨਾਲ ਸੰਗਤਾਂ ਦੇ ਨਾਲ ਪੀਰ ਭੀਖਣ ਸ਼ਾਹ ਜੀ ਦੇ ਸਥਾਨ ਤੇ ਘੜਾਮ ਤੇ ਉੱਥੇ ਹੀ ਗੁਰਦੁਆਰਾ ਮਿਲਾਪਸਰ ਬਾਉਲੀ ਸਾਹਿਬ ਸੰਗਤਾਂ ਦੇ ਨਾਲ ਆਏ ਹਾਂ, ਜਿੱਥੇ ਦਾ ਇਤਿਹਾਸ ਇਹ ਹੈ ਵੀ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਪੀਰ ਪੀਰ ਭੀਖਣ ਸ਼ਾਹ ਜੀ ਨੂੰ ਬਿਰਧ ਅਵਸਥਾ ਵਿੱਚ ਹੋਏ ਤਾਂ ਉਹਨਾਂ ਨੇ ਮਹਾਰਾਜ ਅੱਗੇ ਬੇਨਤੀ ਅਰਦਾਸ ਜੋਦੜੀ ਕੀਤੀ ਵੀ ਮਹਾਰਾਜ, ਮੇਰਾ ਬਿਰਧ ਅਵਸਥਾ ਹੈ ਤੇ ਮੈਨੂੰ ਆ ਕੇ ਆਪਣੇ ਦਰਸ਼ਨ ਦੀਦਾਰੇ ਬਖਸ਼ੋ। ਘਟ ਘਟ ਦੇ ਅੰਤਰਜਾਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਸਥਾਨ ਤੇ ਆਪਣੇ ਸੰਗੀ ਸਾਥੀਆਂ ਦੇ ਨਾਲ ਆਏ। ਪੀਰ ਜੀ ਮੁਰੀਦਾਂ ਦੇ ਨਾਲ ਆਪਣੇ ਚੇਲਿਆਂ ਨਾਲ ਇਸ ਸਥਾਨ ਤੇ ਆਏ ਤੇ ਉੱਥੇ ਉਹਨਾਂ ਨੇ ਦਰਸ਼ਨ ਦੀਦਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੀਤੇ। ਇਸ ਸਥਾਨ ਤੇ ਹੀ ਭਗਵਾਨ ਰਾਮ ਦੇ ਪਿਤਾ ਮਹਾਰਾਜਾ ਦਸ਼ਰਥ ਦੇ ਵਿਆਹ ਦੇ ਵੇਲੇ ਜੰਝ ਇੱਥੇ ਆ ਕੇ ਰੁਕੀ ਸੀਗੀ। ਉਹ ਪੁਰਾਤਨ ਬਾਉਲੀ ਤ੍ਰੇਤਾ ਯੁੱਗ ਦੀ ਅੱਜ ਵੀ ਮੌਜੂਦ ਹੈ, ਜਿੱਥੇ ਆ ਕੇ ਸੰਗਤਾਂ ਆਪਣੇ ਦੁੱਖ ਨਿਵਾਰਨ ਕਰਦੀਆਂ ਹਨ ਤੇ ਗੁਰੂ ਘਰ ਤੋਂ ਖੁਸ਼ੀਆਂ ਲੈ ਕੇ ਜਾਂਦੀਆਂ ਹਨ। ਮਹਾਂਪੁਰਸ਼ਾਂ ਦੇ ਦੱਸੇ ਅਨੁਸਾਰ, ਜੋ ਮਹਾਂਪੁਰਸ਼ ਦੱਸਦੇ ਹਨ, ਜਪਜੀ ਸਾਹਿਬ ਜੀ ਦੇ ਪਾਠ ਕਰਨ ਦਾ ਸਹੀ ਸਮਾਂ ਗੁਰੂ ਨਾਨਕ ਪਾਤਸ਼ਾਹ ਵੱਲੋਂ ਸਵੇਰੇ ਸਵਾ ਦੋ ਵਜੇ ਦਾ ਹੈ। ਰਹਿਰਾਸ ਸਾਹਿਬ ਦੇ ਪਾਠ ਕਰਨ ਦਾ ਸਹੀ ਸਮਾਂ ਸ਼ਾਮ ਪੌਣੇ ਸੱਤ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ, ਸਾਢੇ ਨੌ ਵਜੇ ਤੱਕ ਹੈ। ਕੀਰਤਨ ਸੋਹਲੇ ਦੇ ਕਰਨ ਤੋਂ ਬਾਅਦ ਰਾਤ ਨੂੰ ਕਿਸੇ ਵੀ ਨਾਲ ਦੁਨਿਆਵੀ ਗੱਲ ਨਹੀਂ ਕਰਨੀ ਹੈ ਤੇ ਜਦੋਂ ਸਵੇਰੇ ਉੱਠਣਾ ਹੈ, ਜੋ ਮਹਾਂਪੁਰਸ਼ ਦੱਸਦੇ ਹਨ, ਤਾਂ ਸਵੇਰੇ ਉੱਠਦੇ ਸਾਰ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਜਿਹੜੇ ਰਾਤ ਨੂੰ ਕੀਰਤਨ ਸੋਹਲਾ ਕਰਕੇ ਸੌਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਇੱਧਰ ਉੱਧਰ ਹੋ ਜਾਣਗੇ। ਚੱਲ ਬਹਿ ਜਾਓ, ਉੱਥੇ ਹੀ ਆ ਰਹੇ।
ਜਲ ਲੈ ਕੇ ਸਰੋਵਰ ਕੋਲ ਆ ਜਾਓ ਜੀ, ਸਰੋਵਰ ਕੋਲ ਮੱਥਾ ਟੇਕ ਕੇ ਸਰੋਵਰ ਕੋਲ ਆ ਜਾਓ। ਇਹ ਬੋਲੀ ਜਾਓ। ਉਹ ਇੱਕ ਮਿੰਟ ਕਰ ਕਰਨ ਤਾਂ ਦੋ ਨਾ ਸਾਰਿਆਂ ਨੂੰ। ਹੈਲੋ, ਜਲ ਲੈ ਕੇ ਸਾਰੇ ਜਾਣੇ ਮੱਥਾ ਟੇਕ ਕੇ ਸਰੋਵਰ ਕੋਲ ਆ ਜਾਓ, ਸਰੋਵਰ ਸਾਹਿਬ ਕੋਲ, ਜਾਂ ਅੰਦਰ ਬਹਿ ਜਾਓ ਹਾਲ 'ਚ। ਇਹ ਹਾਲ 'ਚ ਬਹਿ ਜਾਓ।
ਇਹ ਬੌਲੀ ਸਾਹਿਬ ਹੈ ਜੀ, ਕਰੋ ਦਰਸ਼ਨ ਬੌਲੀ ਸਾਹਿਬ ਦੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਮੈਨੂੰ ਫੋਨ ਫੜ। ਵਾਹਿਗੁਰੂ।
ਮੰਮਾ ਫੜੇ।
ਮਛਲੀ ਨਹੀਂ ਹੈ ਪੁੱਤ। ਸਤਿਨਾਮ
ਹੌਲੀ ਹੌਲੀ ਚਲੋ, ਕੋਈ ਕਾਹਲੀ ਨਹੀਂ ਆਪਾਂ ਨੂੰ।
ਚਲੋ ਹਾਲ 'ਚ ਚਲੋ, ਆਰਾਮ ਨਾਲ, ਆਰਾਮ ਨਾਲ, ਕੋਈ ਚੱਕਰ ਨਹੀਂ। ਚਲੋ ਆਇਓ, ਨੈਕਸਟ ਆਇਓ, ਆਈ ਚਲੋ, ਆਈ ਚਲੋ, ਆਈ
ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿ
ਆਰਾਮ ਨਾਲ, ਆਰਾਮ ਨਾਲ। ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ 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 ਵਾਹਿਗੁਰੂ,
ਹਾਂਜੀ ਪਿਆਰਿਓ, ਆਪਾਂ ਦਰਸ਼ਨ ਕਰ ਚੁੱਕੇ ਹਾਂ ਜੀ ਗੁਰਦੁਆਰਾ ਬਾਉਲੀ ਸਾਹਿਬ ਤੇ ਇਸ ਸਥਾਨ ਨੂੰ ਮਿਲਾਪਸਰ ਸਾਹਿਬ ਵੀ ਕਿਹਾ ਜਾਂਦਾ ਹੈ। ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਹੈ ਆਪ ਜੀ ਨੂੰ, ਇੱਥੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਜੋ ਸਾਈਂ ਭੀਖਮ ਸ਼ਾਹ ਸੀਗੇ, ਜੋ ਕਿ ਉਸ ਸਮੇਂ ਬਿਰਧ ਹੋ ਚੁੱਕੇ ਸਨ ਤੇ ਬਿਰਧ ਅਵਸਥਾ ਦੇ ਵਿੱਚ ਉਹਨਾਂ ਨੇ ਸਤਿਗੁਰੂ ਜੀ ਦੇ ਚਰਨਾਂ ਚਰਨਾਂ ਵਿੱਚ ਬੇਨਤੀਆਂ ਕੀਤੀਆਂ ਸਨ, ਸਤਿਗੁਰੂ ਜੀ ਮੈਂ ਹੁਣ ਆਪ ਜੀ ਦੇ ਦਰਸ਼ਨਾਂ ਲਈ ਨਹੀਂ ਆ ਸਕਦਾ, ਆਪ ਜੀ ਕਿਰਪਾ ਕਰੋ ਆ ਕੇ ਦਰਸ਼ਨ ਦਿਦਾਰੇ ਬਖਸ਼ੋ। ਤਾਂ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਘੜਾਮ ਵਿਖੇ ਆਏ ਸਨ ਤੇ ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਜਿੱਥੇ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਣੀ ਪਵਿੱਤਰ ਨਿਸ਼ਾਨੀਆਂ ਸਾਈਂ ਭੀਖਮ ਸ਼ਾਹ ਜੀ ਨੂੰ ਦਿੱਤੀਆਂ ਤੇ ਉਹਨਾਂ ਦੇ ਦਰਸ਼ਨ ਮਿਲੇ ਹੋਏ, ਬਚਨ ਬਿਲਾਸ ਹੋਏ ਤੇ ਇਹ ਉਹ ਅਸਥਾਨ ਹੈ ਜਿੱਥੇ ਆਪ ਜੀ ਨੇ ਦਰਸ਼ਨ ਕਰੇ ਹਨ ਤੇ ਸੰਗਤਾਂ ਹੁਣ ਦਰਸ਼ਨ ਕਰਕੇ ਵਾਪਸ ਆ ਚੁੱਕੀਆਂ ਹਨ। ਇੱਥੇ ਜੋ ਕਿ ਕਾਰ ਸੇਵਾ ਹੈ ਉਹ ਬਾਬਾ ਕਸ਼ਮੀਰਾ ਸਿੰਘ ਜੀ ਭੂਰੀ ਸਾਹਿਬ ਵਾਲੇ ਨਿਭਾ ਰਹੇ ਹਨ ਜੀ। ਸੋ ਇਹ ਅਸਥਾਨ ਸੀਗਾ।
ਰੋਗ ਸੰਤਾਪ ਉਤਰੇ,
ਸੋਹਣੀ ਸੱਚੀ ਬਾਣੀ,
ਰੋਗ ਸੰਤਾਪ ਉਤਰੇ,
ਸੋਹਣੀ ਸੱਚੀ ਬਾਣੀ,
ਸੰਤ ਸਾਜਨ ਪਏ ਸਰਸੇ,
ਪੂਰੇ ਗੁਰ ਤੇ ਜਾਣੀ,
ਸੰਤ ਸਾਜਨ ਪਏ ਸਰਸੇ,
ਪੂਰੇ ਗੁਰ ਤੇ ਜਾਣੀ,
ਸੰਤ ਸਾਜਨ ਪਏ ਸਰਸੇ,
ਪੂਰੇ ਗੁਰ ਤੇ ਜਾਣੀ,
ਝੂਠੇ ਪੁਨੀਤ ਕਹਤੇ ਪਵਿੱਤਰ,
ਸਤਿਗੁਰ ਰਿਆ ਭਰਪੂਰੇ,
ਝੂਠੇ ਪੁਨੀਤ ਕਹਤੇ ਪਵਿੱਤਰ।
ਸਤਿਗੁਰ ਰਿਆ ਭਰਪੂਰੇ। ਸੋ ਇਹ ਸੀਗੀ ਸਾਡੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਅਸੀਂ ਦਰਸ਼ਨ ਕੀਤੇ ਹਨ ਗੁਰਦੁਆਰਾ ਮੋਤੀ ਬਾਗ ਸਾਹਿਬ ਤੋਂ ਚੱਲ ਕੇ ਘੜਾਮ ਸਾਹਿਬ ਵਿਖੇ, ਜਿੱਥੇ ਕਿ ਸਾਈਂ ਭੀਖਮ ਸ਼ਾਹ ਜੀ ਦੇ ਸਥਾਨਾਂ ਦੇ ਅਸੀਂ ਦਰਸ਼ਨ ਕੀਤੇ ਹਨ ਅਤੇ ਗੁਰਦੁਆਰਾ ਮਿਲਾਪਸਰ ਸਾਹਿਬ, ਜਿੱਥੇ ਕਿ ਉਹ ਪੁਰਾਤਨ ਬਾਉਲੀ ਹੈ ਜੋ ਕਿ ਰਾਜਾ ਦਸ਼ਰਥ ਜੀ ਦੇ ਵਿਆਹ ਨਾਲ ਸੰਬੰਧ ਰੱਖਦੀ ਹੈ, ਮਾਤਾ ਕੌਸ਼ੱਲਿਆ ਜੀ ਦੇ ਵਿਆਹ ਨਾਲ ਸੰਬੰਧ ਰੱਖਦੀ ਹੈ। ਇੱਕ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਘੜਾਮ ਪਿੰਡ ਭਗਵਾਨ ਸ਼੍ਰੀ ਰਾਮ ਜੀ ਦੇ ਨਾਨਕਾ ਪਿੰਡ ਹੈ। ਸੋ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਅੱਜ ਦੀ ਕੋਸ਼ਿਸ਼ ਜ਼ਰੂਰ ਪਸੰਦ ਆਏਗੀ ਅਤੇ ਇਹ ਦੱਸਣਾ ਨਾ ਭੁੱਲਣਾ ਕਿ ਤੁਹਾਡੇ ਨੇੜੇ ਕਿਹੜਾ ਇਤਿਹਾਸਿਕ ਗੁਰਧਾਮ ਹੈ ਜਿੱਥੇ ਜਾ ਕੇ ਅਸੀਂ ਧਾਰਮਿਕ ਵੀਡੀਓ ਜੋ ਅਸੀਂ ਬਣਾ ਰਹੇ ਹਾਂ ਉਸ ਨੂੰ ਬਣਾ ਸਕੀਏ। ਧੰਨਵਾਦ।